ਹਾਂਜੀ, ਕਵਲਜੀਤ ਸਿੰਘ ਜੀ ਮੇਰਾ ਨਾਂ ਹੈ।
ਕੋਈ ਜੀ, ਸਭ ਤੋਂ ਪਹਿਲਾਂ ਤੇ ਕਿੰਨੇ ਦਿਨ ਦਾ ਵਾਕਿਆ ਹੋ ਗਿਆ ਤੇ ਘਟਨਾ ਕੀ ਵਾਪਰੀ ਸੀ? ਕਿਉਂਕਿ ਉੱਥੋਂ ਦੇ ਹਿਮਾਚਲ ਦੇ ਪੁਲਿਸ ਦੇ ਵੱਲੋਂ ਟਵੀਟ ਕਰਕੇ ਕਹਿ ਦਿੱਤਾ ਗਿਆ ਕਿ ਇੱਥੇ ਕੁਝ ਵੀ ਨਹੀਂ ਹੋਇਆ ਸੀ, ਕੁੱਟਮਾਰ ਕੋਈ ਵੀ ਨਹੀਂ ਹੋਈ, ਜੇ ਹੁੰਦੀ ਤਾਂ ਪੁਲਿਸ ਕੰਪਲੀਟ ਕਰਕੇ ਇੱਥੇ ਜਾਂਦੇ।
ਸਰ, ਪੁਲਿਸ ਰਿਪੋਰਟ ਨਾ ਕਰਨ ਦੀ ਵਜ੍ਹਾ ਪਹਿਲਾਂ ਕੀ?
ਜੀ।
ਇੱਕ ਡਰ, ਤੇ ਦੂਜੀ ਗੱਲ ਇਹ ਕਿ ਅਸੀਂ ਜੇ ਉਹ ਕਹਿੰਦੇ ਨਾ ਸ਼ਰਾਬ ਪੀਤੀ ਜਾਂ ਇਹ ਨਸ਼ੇ ਕਰਦੇ ਆ, ਤੁਸੀਂ ਸਾਡੇ ਇਲਾਕੇ 'ਚ ਆ ਸਕਦੇ ਹੋ ਜਾਂ ਮੇਰੇ ਜੋ ਤੁਹਾਡੇ ਇੱਥੇ ਡੋਪ ਟੈਸਟ ਵਗੈਰਾ ਹੁੰਦੇ ਆ, ਜੇ ਮੈਂ ਜ਼ਿੰਦਗੀ 'ਚ ਕਦੇ ਕੋਈ ਛੋਟਾ ਨਸ਼ਾ ਵੀ ਕੀਤਾ ਹੋਵੇ ਨਾ, ਤੇ ਅਸੀਂ ਇਸ ਚੀਜ਼ ਦਾ ਹਰਜਾਨਾ ਭਰਨ ਲਈ ਤਿਆਰ ਹਾਂ। ਸ਼ਰਾਬ ਦੀ ਤੇ ਬਿਲਕੁਲ ਹੀ ਦੂਰ ਦੀ ਗੱਲ ਹੈ, ਤੇ ਫੋਰਨ ਰਹਿਣ ਦੇ ਬਾਵਜੂਦ ਵੀ ਅਸੀਂ ਪੂਰੀ ਸਿੰਪਲ ਲਾਈਫ ਜੀਂਦੇ ਆਏ ਹਾਂ। ਤੇ ਜਿਹੜੇ ਸਰ ਨੇ ਟਵੀਟ ਕੀਤਾ ਆ, ਉਹਨਾਂ ਨੇ ਹੋ ਸਕਦਾ ਉਹਨਾਂ ਬੰਦਿਆਂ ਦੇ ਬਿਆਨ ਲੈ ਕੇ ਟਵੀਟ ਕਰ ਦਿੱਤਾ ਹੋਵੇ, ਤੇ ਸਾਡੇ ਨਾਲ ਗੱਲ ਕਰ ਲੈਂਦੇ, ਸਾਡੇ ਕੋਲ ਵੀ ਪੁੱਛ ਲੈਂਦੇ ਕਿ ਭਾਈ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਜਾਂ ਤੁਹਾਡੇ ਨਾਲ ਕੀ ਵਾਪਰਿਆ। ਠੀਕ ਹੈ ਨਾ? ਉਹ ਜੇ ਅਸੀਂ ਕੋਈ ਗਲਤ ਗੱਲ ਕੀਤੀ, ਉੱਥੇ ਤੇ ਕੋਈ ਕੋਮਾ ਦੇ ਵਿੱਚ ਨਹੀਂ ਨਾ ਹੈਗਾ। ਅਸੀਂ ਤਾਂ ਨਹੀਂ ਨਾ ਕਿਸੇ ਦੇ ਸਿਰ 'ਚ ਰਾਡ ਮਾਰੀ ਜਾਂ ਕਿਸੇ ਨੂੰ ਮਾਰ ਕੇ ਸੁੱਟ ਆਏ ਜਾਂ ਅਸੀਂ ਕਿਸੇ ਨੂੰ ਮਾਰ ਕੇ ਭੱਜ ਆਏ ਹਾਂ। ਮਾਰਿਆ ਤਾਂ ਉਹਨਾਂ ਨੇ ਸਾਨੂੰ।
ਇਹ ਗੱਲ ਹੋਈ ਕੀ ਸੀ? ਕਿਤੇ ਚਪੇੜ ਤੋਂ ਕੋਈ ਗੱਲ ਹੋਈ ਸੀ, ਤੂੰ ਤੂੰ ਮੈਂ ਹੋਈ ਸੀ?
ਬਿਲਕੁਲ ਜੀ, ਗੱਲ ਸਿਰਫ ਇੱਕ ਉਹ ਉੱਥੇ ਜਿਹੜਾ ਉਹਨਾਂ ਦੇ ਗੈਂਗ ਬਣੇ ਨੇ, ਉਹ ਇਹੋ ਗੱਲ ਕਹਿੰਦੇ ਸੀ ਮੇਰੇ ਬ੍ਰਦਰ ਨੂੰ ਕਿ ਤੇਰੇ ਚਪੇੜ ਮਾਰਾਂਗੇ। ਤੇ ਉਹਨੂੰ ਇਹ ਪੁੱਛਿਆ ਕਿ ਯਾਰਾ ਤੂੰ ਇਹ ਮਿਸ ਮਤਲਬ ਵਰਡ ਕਿਉਂ ਯੂਜ਼ ਕਰ ਰਿਹਾ? ਤੇ ਉਹਨੇ ਦੂਜੀ ਗੱਲ ਨਹੀਂ ਕੀਤੀ, 100-150 ਬੰਦਾ ਇਕੱਠਾ ਕਰਕੇ ਸਾਡੇ ਤੇ ਅਟੈਕ ਕਰ ਦਿੱਤਾ। ਗੱਲ ਸੁਣੀ ਨਹੀਂ ਸਾਡੀ ਕੋਈ ਨਾ, ਹੋਰ ਕੁਝ ਹੋਇਆ ਹੀ ਨਹੀਂ। ਵਿੱਚ ਉਹ ਪੁਲਿਸ ਵਾਲਾ ਨਾ ਆਉਂਦਾ ਤੇ ਸਾਨੂੰ ਉਹਨਾਂ ਉੱਦਾਂ ਮਾਰ ਦੇਣਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਡੀ ਕਿਸੇ ਕੋਲ ਕੋਈ ਮੰਗ ਨਹੀਂ ਹੈਗੀ। ਅਸੀਂ ਕਿਉਂਕਿ ਮੰਗ ਕਰਕੇ ਜਾਂ ਤੇ ਹੋਏ ਨਾ ਕਿ ਸਾਨੂੰ ਬੜਾ ਕੁਝ ਇੱਥੇ ਸਾਡੇ ਨਾਲ ਸਾਡੇ ਸੱਟ ਲੱਗਣੀ ਸੀ, ਤੇ ਅਸੀਂ ਉਦਣ ਦਾ ਇੱਥੇ ਹਸਪੀਟਲ ਦੇ ਵਿੱਚ ਆਪਣੇ ਐਡਮਿਟ ਆ, ਤੇ ਅਸੀਂ ਉਦਣ ਦੇ ਬਿੱਲ ਪੇ ਕਰ ਰਹੇ ਹਾਂ। ਤੇ ਜੇ ਇਹੋ ਚੀਜ਼ ਕਿਸੇ ਗਰੀਬ ਇਨਸਾਨ ਨਾਲ ਹੋ ਜੇ ਤੇ ਫਿਰ ਉਹ ਤੇ ਮੇਰੇ ਖਿਆਲ ਨਾਲ ਇਲਾਜ ਖੁਣੋਂ ਹੀ ਮਰ ਜਾਏਗਾ।
ਹਿਮਾਚਲ ਪੁਲਿਸ ਦਾ ਕੋਈ ਕਾਲ ਆਈ ਤੁਹਾਨੂੰ ਉੱਥੋਂ, ਕੋਈ ਉਹਨਾਂ ਦਾ ਕੋਈ ਅਧਿਕਾਰੀ ਆ ਕੇ ਤੇ ਗੱਲਬਾਤ ਕੀਤੀ ਹੋਵੇ?
ਨਾ ਜੀ ਨਾ, ਕੋਈ ਨਹੀਂ ਆਇਆ।
ਤੇ ਜਿਹੜਾ ਉਹਨਾਂ ਵੱਲੋਂ ਟਵੀਟ ਕੀਤਾ ਗਿਆ, ਫਿਰ ਉਹਨੂੰ ਕਿੱਦਾਂ ਵੇਖ ਰਹੇ ਹੋ? ਕਿਉਂਕਿ ਲੋਕ ਤੇ ਸੋਚ ਰਹੇ ਨੇ ਕਿ ਤੁਸੀਂ ਗਲਤ ਹੈਗੇ, ਜਿਹੜਾ ਉਹਨਾਂ ਨੇ ਟਵੀਟ ਕਰ ਦਿੱਤਾ ਫਿਰ ਉੱਥੋਂ ਦੇ ਅਧਿਕਾਰੀਆਂ ਨੇ।
ਟਵੀਟ ਹੁਣ ਮੈਂ ਇੱਥੇ ਬੈਠਾ ਕਰ ਦੇਵਾਂ, ਮੈਂ ਫੋਰਨ ਜਾ ਕੇ ਟਵੀਟ ਕਰਦਾ ਕਿ ਹਿਮਾਚਲ ਪੁਲਿਸ ਨੇ ਸਾਡੇ ਨਾਲ ਗਲਤ ਕੀਤਾ, ਇਹਦਾ ਮਤਲਬ ਇਹ ਤਾਂ ਨਹੀਂ ਕਿ ਟਵੀਟ ਮੈਂ ਸਹੀ। ਅਸਲ ਮਾਇਨੇ ਦੇ ਵਿੱਚ ਜਿਹੜੀ ਤਹਿ ਤੱਕ ਜਾਣਾ ਚਾਹੀਦਾ, ਗੱਲ ਕਲੀਅਰ ਹੋਣੀ ਚਾਹੀਦੀ। ਇੱਥੇ ਜਿਹੜੇ ਸਾਡੇ ਪੋਲੀਟੀਕਲ ਆਏ ਸੀ, ਉਹਨਾਂ ਨੂੰ ਅਸੀਂ ਸਾਰੀ ਗੱਲ ਦੱਸੀ ਆ, ਉਹਨਾਂ ਨੂੰ ਅਸੀਂ ਸਾਰੀ ਸਿਚੁਏਸ਼ਨ ਸਮਝਾਈ ਆ ਕਿ ਭਾਈ ਇਹਨਾਂ ਬੰਦਿਆਂ ਨੇ ਸਾਡੇ ਨਾਲ ਸਿਰਫ ਤੇ ਸਿਰਫ ਪੰਜਾਬੀ ਹੋਣ ਦੇ ਉੱਤੇ ਸਾਡੇ ਨਫ਼ਰਤ ਨਾਲ ਜਿਹੜਾ ਵਾ ਸਾਡੇ 'ਤੇ ਅਟੈਕ ਕੀਤਾ ਆ।
ਉਹ ਕੰਗਣਾ ਨੂੰ ਲੈ ਕੇ ਹੋਇਆ, ਤੁਹਾਨੂੰ ਪਤਾ ਸੀ ਕੋਈ ਇਨਸੀਡੈਂਟ ਦਾ?
ਬਿਲਕੁਲ, ਕੰਗਣਾ ਦੇ ਨਾਂ ਲੈ ਲੈ ਕੇ ਰੌਲਾ ਪਾਉਂਦੇ ਜਿਹੜੇ ਉਹ ਬੰਦੇ ਸੀ, ਤੇ ਸਾਨੂੰ ਤੇ ਇਸ ਬਾਰੇ ਕੋਈ ਗੱਲਬਾਤ ਦਾ ਪਤਾ ਹੀ ਨਹੀਂ। ਅਸੀਂ ਤੇ ਵੈਸੇ ਹੀ ਘੁੰਮਣ ਗਏ ਸੀ। ਜੇ ਸਾਨੂੰ ਕੋਈ ਇਹਦੇ ਬਾਰੇ ਨੌਲੇਜ ਹੁੰਦੀ ਤਾਂ ਅਸੀਂ ਉੱਥੇ ਜਾਂਦੇ ਕਿਉਂ?
ਪਤਾ ਤੁਹਾਡੀ ਧਰਮ ਪਤਨੀ ਹਜੇ ਤੱਕ ਸਦਮੇ ਦੇ ਵਿੱਚ ਹੈ।
ਬਿਲਕੁਲ ਜੀ, ਉਹ ਤੇ ਗੱਲ ਵੀ ਨਹੀਂ ਕਰਨਾ ਚਾਹੁੰਦੀ ਤੇ ਨਾ ਹੀ ਕਿਸੇ ਨਾਲ ਫੇਸ ਟੂ ਫੇਸ ਕੈਮਰੇ ਅੱਗੇ ਵੀ ਨਹੀਂ ਆਉਣਾ ਚਾਹੁੰਦੇ, ਕਿਉਂਕਿ ਇਹ ਲੋਕ ਜਿਹੜੇ ਨੇ ਇਹਨਾਂ ਚੀਜ਼ਾਂ ਦਾ ਮਤਲਬ ਦਿਲ 'ਚ ਉਹਦੇ ਬਹੁਤ ਜ਼ਿਆਦਾ ਸਹਿਮ ਗਏ। ਤੇ ਹੁਣ ਅਸੀਂ ਆਪਣੀ ਅੰਬੈਸੀ ਨਾਲ ਵੀ ਜਿਹੜੀ ਉਹ ਅੱਜ ਗੱਲ ਕਰਾਂਗੇ।
ਪੰਜਾਬ ਰਹੋਗੇ ਜਾਂ ਆਪਣੀ ਕੰਟਰੀ ਚੱਲ ਜਾਓਗੇ?
ਨਹੀਂ, ਅਜੇ ਫਿਲਹਾਲ ਅਸੀਂ ਪੰਜਾਬ, ਕਿਉਂਕਿ ਅਸੀਂ ਆਪਣਾ ਇੱਥੇ ਕਾਰੋਬਾਰ ਜਿਹੜਾ ਵਾ ਸਟਾਰਟ ਕੀਤਾ ਵਾ ਤੇ ਅਸੀਂ ਇੱਥੇ ਰਵਾਂਗੇ, ਪਰ ਅਸੀਂ ਵਾਪਸ ਚੱਲ ਜਾਂਗੇ ਕਿਉਂਕਿ ਸਾਡੇ ਬੱਚੇ ਉੱਥੇ ਹੀ ਨੇ।
ਤੁਸੀਂ ਇੱਕ ਪੁਲਿਸ ਵਾਲੇ ਦਾ ਜ਼ਿਕਰ ਕੀਤਾ ਜਿਹਨੇ ਤੁਹਾਨੂੰ ਉੱਥੇ ਬਚਾਇਆ ਸੀ, ਉਹ ਕੀ ਸੱਚਾਈ ਹੈ?
ਹਾਂਜੀ, ਬਿਲਕੁਲ ਜੀ, ਉਹ ਇੱਕ ਪੁਲਿਸ ਵਾਲਾ ਜਿਹੜਾ ਵਾ ਉਹਨੇ ਸਾਡੀ ਬਹੁਤ ਹੈਲਪ ਕੀਤੀ ਹੈ। ਜਿਹੜੇ ਬੰਦੇ ਨੇ ਸਾਡੀ ਹੁਣ ਹੈਲਪ ਕੀਤੀ ਆ ਤੇ ਅਸੀਂ ਉਹਨੂੰ ਸਹੀ ਕਹਿ ਰਹੇ ਹਾਂ, ਅਸੀਂ ਉਹਨੂੰ ਕਿਉਂ ਨਹੀਂ ਗਲਤ ਕਹਿ ਰਹੇ? ਜਿਹੜੇ ਬੰਦੇ ਨੇ ਸਾਨੂੰ ਚੁੱਕ ਕੇ ਹੋਸਪਿਟਲ ਖੜਿਆ ਵਾ, ਸਾਨੂੰ ਉੱਥੋਂ ਇੰਨੇ ਬੰਦਿਆਂ ਦੇ ਚੁੰਗਲ ਚੋਂ ਕੱਢ ਕੇ ਸਾਨੂੰ ਭਜਾਇਆ, ਤੇ ਅਸੀਂ ਉਸ ਬੰਦੇ ਨੂੰ ਗਲਤ ਨਹੀਂ ਕਹਿ ਰਹੇ।
ਪਰ ਲੱਗਦਾ ਕਿ ਡੀਜੀਪੀ ਨੂੰ ਕੋਈ ਸੋਚਣਾ ਚਾਹੀਦਾ ਸੀ ਹਿਮਾਚਲ ਦੇ।
ਡੀਜੀਪੀ ਨੂੰ ਉਸ ਬੰਦੇ ਨਾਲ ਹੀ ਗੱਲ ਕਰ ਲੈਣੀ ਚਾਹੀਦੀ, ਉਸ ਪੁਲਿਸ ਵਾਲੇ ਨਾਲ ਹੀ ਗੱਲ ਕਰ ਲੈਣੀ ਚਾਹੀਦੀ, ਤੇ ਉਹ ਬੰਦਾ ਖੁਦ ਹੀ ਉਹ ਡੀਜੀਪੀ ਸਾਹਿਬ ਨੂੰ ਸੱਚ ਦੱਸ ਦਊਗਾ।
ਲੱਗਦਾ ਕਿ ਡੀਜੀਪੀ ਸਾਹਿਬ ਨੂੰ ਉਹ ਤੋਂ ਮੌਕੇ ਦੀ ਸੀਸੀਟੀਵੀ ਕਢਵਾਉਣੀ ਚਾਹੀਦੀ ਹੈ ਜੇ ਕੋਈ ਲੱਗਦਾ ਉਹਨਾਂ ਨੂੰ।
ਕਿਉਂ ਬਿਲਕੁਲ, ਉੱਥੇ ਜੇ ਉੱਥੇ ਕੋਈ ਕੈਮਰੇ ਲੱਗੇ ਨੇ ਤੇ ਫਿਰ ਇੱਕ ਗੱਲ ਹੋਰ, ਜਿਹੜੇ ਸਾਡੇ ਕੋਲ ਵੀਡੀਓ ਮੇਰੀ ਵਾਈਫ ਨੇ ਰਿਕਾਰਡ ਕੀਤੀ ਹੈ ਤਾਂ ਪੁਲਿਸ ਨੇ ਡਿਲੀਟ ਕਾਹਤੋਂ ਕਰ ਦਿੱਤੀਆਂ?
ਹਾਂ, ਆਪਣਾ ਬਚਾਅ ਕਰਦੀ ਪਈ ਪੁਲਿਸ ਹਿਮਾਚਲ।
ਬਿਲਕੁਲ, ਪਰ ਅਸੀਂ ਕਿਸੇ ਨਾਲ ਇਹ ਹਿਮਾਚਲ ਪੰਜਾਬ ਦਾ ਇਹ ਮੁੱਦਾ ਨਹੀਂ ਬਣਾਉਣਾ ਚਾਹੁੰਦੇ।
ਹਾਂ
ਐਵੇਂ ਨਿਆ ਫਿਰ ਉਹ ਗੱਲ, ਅਸੀਂ ਇਹ ਕੰਮ ਨਹੀਂ ਕਰਨਾ ਚਾਹੁੰਦੇ ਕਿ ਹਿਮਾਚਲ ਆ ਪੰਜਾਬ ਆ। ਸਾਨੂੰ ਬੜੇ ਸਾਲ ਹੋ ਗਏ ਨੇ ਬਾਹਰ ਰਹਿੰਦਿਆਂ ਨੂੰ, ਅਤੇ ਅਸੀਂ ਇਹੋ ਜਿਹੇ ਨਫ਼ਰਤ ਨਹੀਂ ਫੈਲਾਉਣਾ ਚਾਹੁੰਦੇ। ਅਤੇ ਜਿਹੜੇ ਵੀ ਸਾਡੇ ਹਿਮਾਚਲ 'ਚ ਲੋਕ, ਜਿਹੜੇ ਹਿਮਾਚਲ ਦੇ ਲੋਕ ਸਾਡੇ ਨਾਲ ਕੰਮ ਕਰਦੇ ਆ ਨਾ, ਕੋਈ ਬੰਦਾ ਉਹਨਾਂ ਨਾਲ ਮਿਸਬਿਹੇਵ ਨਾ ਕਰੇ, ਕਿਉਂਕਿ ਹਰ ਇੱਕ ਬੰਦਾ ਇੱਕੋ ਜਿਹਾ ਨਹੀਂ ਹੁੰਦਾ।
ਹਾਂ,
ਜੀ, ਆਪਣਾ ਨਾਮ ਦੱਸ ਕੇ ਜਥੇਬੰਦੀ ਦਾ ਨਾਮ ਦੱਸ ਕੇ।
ਸੁਖਜਿੰਦਰ ਸਿੰਘ ਮਾਹੂ, ਕਿਸਾਨ ਮੋਰਚੇ ਤੋਂ ਮਾਝਾ ਜ਼ੋਨ ਪ੍ਰਧਾਨ ਜੀ।
ਅੱਜ ਤੁਸੀਂ ਸਪੈਨਿਸ਼ ਜੋੜੇ ਨੂੰ ਮਿਲਣ ਆਏ ਹੋ ਜੀ, ਕੀ ਆਸ਼ਵਾਸਨ ਦਵਾਇਆ ਗਿਆ ਤੁਹਾਡੇ ਵੱਲੋਂ?
ਅਸੀਂ ਕਿਸਾਨ ਮੋਰਚੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ, ਰਾਜੇਵਾਲ ਸਾਹਿਬ ਗਰੁੱਪ ਵੱਲੋਂ, ਕਵਲਪ੍ਰੀਤ ਪੰਨੂ ਸਾਹਿਬ ਵੱਲੋਂ ਅਸੀਂ ਇਹਨਾਂ ਨੂੰ ਆਸ਼ਵਾਸਨ ਦਿਵਾਉਂਦੇ ਹਾਂ ਕਿ ਸਾਡੀਆਂ ਜਥੇਬੰਦੀਆਂ ਤੁਹਾਡੇ ਨਾਲ ਆ, 24 ਘੰਟੇ ਅਸੀਂ ਇਹਨਾਂ ਦੇ ਨਾਲ ਆ। ਅਸੀਂ ਅੱਜ ਇਹਨਾਂ ਨੂੰ ਮਿਲ ਕੇ ਚੱਲੇ ਹਾਂ। ਸਾਰਾ ਡਿਸਕਸ ਅਸੀਂ ਰਾਜੇਵਾਲ ਸਾਹਿਬ ਦੇ ਨਾਲ, ਪੰਨੂ ਸਾਹਿਬ ਦੇ ਨਾਲ ਕਰਾਂਗੇ, ਸਾਰਾ ਮੈਟਰ ਉਹਨਾਂ ਨੂੰ ਸਮਝਾਵਾਂਗੇ। ਜਿਹੜੀ ਵੀ ਚੀਜ਼ ਦੀ ਲੋੜ ਪੈਂਦੀ ਇਹਨਾਂ ਵੀਰਾਂ ਨੂੰ, ਸਾਡੀਆਂ ਜਥੇਬੰਦੀਆਂ ਇਹਨਾਂ ਦੇ ਨਾਲ ਖੜ੍ਹੀਆਂ। ਕਿਤੇ ਧਰਨਾ ਲਾਉਣਾ ਪੈਂਦਾ ਵਾ, ਕਿਤੇ ਪ੍ਰਸ਼ਾਸਨ ਦੇ ਉੱਪਰ ਕੋਈ ਵੀ ਕੰਮ ਦੀ ਲੋੜ ਆ, ਅਸੀਂ ਇਹਨਾਂ ਦੇ ਨਾਲ 24 ਘੰਟੇ ਇਹਨਾਂ ਦੇ ਨਾਲ ਖੜ੍ਹੇ ਹਾਂ।
ਤੁਹਾਡੀ ਜਥੇਬੰਦੀ ਵੱਲੋਂ ਕੋਈ ਤਾਲਮੇਲ ਕੀਤਾ ਜਾਏਗਾ ਆਪਣੇ ਜਥੇਬੰਦੀਆਂ ਨਾਲ ਉੱਥੋਂ ਕਿਸਾਨ?
ਜੀ ਬਿਲਕੁਲ, ਸਾਡੀ ਜਥੇਬੰਦੀ ਹਿਮਾਚਲ ਸਰਕਾਰ ਦੇ ਨਾਲ ਤਾਲਮੇਲ ਕਰੇਗੀ, ਹਿਮਾਚਲ ਪੁਲਿਸ ਦੇ ਨਾਲ ਤਾਲਮੇਲ ਕਰੇਗੀ, ਇਸ ਕੇਸ ਦੀ ਉਚਿਤ ਜਾਂਚ ਕਰਵਾਏਗੀ। ਚਾਹੇ ਸਾਨੂੰ ਸਟੇਟ ਤੋਂ ਬਾਹਰ ਉਹਦੀ ਜਾਂਚ ਕਰਵਾਉਣੀ ਪਵੇ, ਇਹਦੀ ਉਚਿਤ ਜਾਂਚ ਕਰਵਾਵਾਂਗੇ। ਉੱਚ ਪੱਧਰੀ ਜਾਂਚ ਕਰਵਾ ਕੇ, ਚਾਹੇ ਸੁਪਰੀਮ ਕੋਰਟ ਜਾਣਾ ਪਵੇ ਸਾਨੂੰ, ਚਾਹੇ ਹਾਈ ਕੋਰਟ ਜਾਣਾ ਪਵੇ, ਉੱਚ ਪੱਧਰੀ ਜਾਂਚ ਕਰਵਾ ਕੇ ਇਸ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ।
ਇੱਕ ਫਾਈਨੈਂਸ਼ੀਅਲ ਖਰਚਾ ਬਹੁਤ ਹੋ ਰਿਹਾ ਉਹਨਾਂ ਦਾ, ਕਿ ਕੋਈ ਸਰਕਾਰ ਵੱਲੋਂ ਵੀ ਉਹਨਾਂ ਨੂੰ ਕੋਈ ਸਹਾਇਤਾ ਮਿਲੇ?
ਉਹ ਅਸੀਂ ਨਾ ਧਾਲੀਵਾਲ ਸਾਹਿਬ ਦੇ ਨਾਲ ਗੱਲ ਕੀਤੀ ਸੀ, ਇਹਨਾਂ ਨੇ ਵੀ ਕੀਤੀ। ਵੈਸੇ ਵੀ ਡੀਸੀ ਸਾਹਿਬ ਜਿਹੜਾ ਖਰਚਾ ਵਾ ਉਹ ਸਰਕਾਰ ਵੱਲੋਂ ਹੋਏਗਾ। ਫਿਰ ਅਸੀਂ ਵੀ ਡੀਸੀ ਸਾਹਿਬ ਦੇ ਨਾਲ ਗੱਲ ਕਰਦੇ ਹਾਂ, ਧਾਲੀਵਾਲ ਸਾਹਿਬ ਨੂੰ ਮੈਸੇਜ ਦੇ ਦਿੰਦੇ ਹਾਂ। ਉਹ ਬਹੁਤ ਵਧੀਆ ਮਦਦ ਕਰ ਰਹੇ ਆ। ਉਹਨਾਂ ਨੇ ਇੱਕ ਜ਼ੀਰੋ FIR ਵੀ ਕਰਾਈ ਆ, ਉਹਦੇ ਲਈ ਵੀ ਉਹਨਾਂ ਦਾ ਧੰਨਵਾਦ ਆ। ਅਤੇ ਅੱਗੇ ਵੀ ਸਰਕਾਰ ਜਿਹੜਾ ਫਾਈਨੈਂਸ਼ੀਅਲ ਇਹਨਾਂ ਦੀ ਹੈਲਪ ਕਰੇਗੀ, ਅਸੀਂ ਵੀ ਇਹਨਾਂ ਦੇ ਨਾਲ ਆ, ਸਰਕਾਰ ਕੋਲੋਂ ਅਸੀਂ ਹੈਲਪ ਕਰਵਾਵਾਂਗੇ।
ਇੱਕ ਡੀਜੀਪੀ ਦਾ ਬਿਆਨ ਆਇਆ ਹਿਮਾਚਲ 'ਚ, ਉਹਨੂੰ ਕਿਵੇਂ ਵੇਖ ਰਹੇ ਹੋ?
ਦੇਖੋ, ਜਿਹੜਾ ਡੀਜੀਪੀ ਸਾਹਿਬ ਦਾ ਬਿਆਨ ਆਇਆ, ਬੜਾ ਬੇਤੁਕਾ ਬਿਆਨ ਆ, ਉਹ ਇੱਕ ਫਿਰਕੂ ਬਿਆਨ ਆ। ਉਹਨਾਂ ਨੇ ਕੋਈ ਨੈਸ਼ਨਲ ਲੈਵਲ ਦਾ ਬਿਆਨ ਨਹੀਂ ਦਿੱਤਾ। ਅਸੀਂ ਪੰਜਾਬੀ ਹਾਂ, ਅਸੀਂ ਇੰਡੀਆ ਦਾ ਹਿੱਸਾ ਵਾਂ। ਹਿਮਾਚਲ ਸਾਡਾ ਛੋਟਾ ਭਰਾ ਵਾ, ਹਿਮਾਚਲ ਵੀ ਸਾਡਾ ਹਿੱਸਾ। ਅਸੀਂ ਇੱਥੇ ਕੋਈ ਵੀ ਹਿਮਾਚਲ ਦਾ ਇੱਥੇ ਆਉਂਦਾ, ਇਹਨਾਂ ਦੇ ਬੜੇ ਲੋਕ ਇੱਥੇ ਬਿਜ਼ਨਸ ਕਰਦੇ, ਅਸੀਂ ਉਹਨਾਂ ਦਾ welcome ਕਰਦੇ ਹਾਂ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਅਸੀਂ ਉਹਨਾਂ ਦੀ ਹੈਲਪ ਕਰਦੇ ਹਾਂ। ਔਰ ਉਹਨਾਂ ਨੇ ਸਾਡੀ ਹੈਲਪ ਕਰਨ ਦੀ ਬਜਾਏ ਸਾਡੇ ਪੰਜਾਬੀਆਂ ਨੂੰ, ਸਾਡੇ ਭਰਾਵਾਂ ਨੂੰ ਉਹਨਾਂ ਨੇ ਭੰਡਿਆ ਏ। ਉਹਨਾਂ ਨੂੰ ਇੱਕ ਨਿਰਪੱਖ ਗੱਲ ਕਰਨੀ ਚਾਹੀਦੀ ਸੀ। ਜਿਹੜੇ ਉਹ ਸੰਬੰਧਿਤ ਉੱਥੇ ਥਾਣੇ ਵਾਲੇ ਜਿਹੜੇ ਆਫੀਸਰ ਆ, ਉਹਨਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਸੀ। ਔਰ ਜਿਹੜੇ ਉੱਥੇ ਜਿਨ੍ਹਾਂ ਨੇ ਇਹਨਾਂ ਦੇ ਨਾਲ ਕੁੱਟਮਾਰ ਕੀਤੀ ਆ, ਕੰਗਣਾ ਰਣੌਤ ਦੇ ਕਰਕੇ ਜਿਹੜਾ ਉਹਨਾਂ ਨੇ ਸਾਡੇ ਨਾਲ ਫਿਰਕੂ ਹਿੰਸਾ ਕੀਤੀ ਆ, ਸ਼ਰਾਰਤੀ ਅਨਸਰਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਸੀ। ਅਤੇ ਉਹਨਾਂ ਨੂੰ ਬਿਆਨ ਇਹ ਦੇਣਾ ਚਾਹੀਦਾ ਸੀ ਕਿ ਅਸੀਂ ਉਹ ਜਿਹੜੇ ਅਫਸਰ ਆ ਸਸਪੈਂਡ ਕਰਤੇ ਆ ਅਤੇ ਜਿਹੜੇ ਜਿਨ੍ਹਾਂ ਨੇ ਕਾਂਡ ਕੀਤਾ ਉਹਨਾਂ ਦੇ ਉੱਪਰ ਕਾਰਵਾਈ ਕਰ ਰਹੇ ਆ। ਅਤੇ ਇਹ ਕਹਿਣਾ ਚਾਹੀਦਾ ਸੀ ਵੀ ਇੱਥੇ ਸੈਲਾਨੀ ਕੋਈ ਵੀ ਆਵੇ ਉਹ ਸੁਰੱਖਿਅਤ ਆ, ਪੰਜਾਬੀਆਂ ਲਈ welcome ਆ। ਪਰ ਉਹਨਾਂ ਦੇ ਬਿਆਨ ਦੀ ਸਖਤ ਨਿੰਦਾ ਕਰਦੇ ਆ। ਸੁੱਖੂ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਐਕਸ਼ਨ ਲੈ ਕੇ, ਇਮੀਡੀਏਟਲੀ ਐਕਸ਼ਨ ਲੈ ਕੇ ਉਹਨਾਂ ਦੇ ਉੱਪਰ ਕਾਰਵਾਈ ਕਰਵਾਓ ਅਤੇ ਡੀਜੀਪੀ ਦੇ ਬਿਆਨ ਦੀ ਵੀ ਨਿੰਦਾ ਕਰੋ ਅਤੇ ਇੱਕ ਆਪਣਾ ਸਰਕਾਰ ਬਿਆਨ ਦੇਵੇ, ਖੁਦ ਸਾਨੂੰ ਦੱਸੇ ਕਿ ਉਹ ਸਾਡੇ ਨਾਲ ਆ ਕਿ ਕਿਹਦੇ ਨਾਲ ਆ, ਉਹ ਸ਼ਰਾਰਤੀ ਅਨਸਰਾਂ ਦੇ ਨਾਲ ਆ ਕਿ ਸਾਡੇ ਨਾਲ ਆ।